ਡੇਰਾ ਬਾਬਾ ਨਾਨਕ ਇਸ ਵੇਲੇ ਭਖਦਾ ਨਜ਼ਰ ਆ ਰਿਹਾ ਹੈ। ਡੇਰਾ ਬਾਬਾ ਨਾਨਕ ਹਲਕਾ ਉਸੇ ਤਰ੍ਹਾਂ ਭਖ ਰਿਹਾ ਜਿਵੇਂ ਗਿੱਦੜਬਾਹਾ ਹਲਕੇ ਦੇ ਵਿੱਚ ਸਿਆਸਤ ਭਖ ਰਹੀ ਸੀ, ਔਰ ਐਤਕੀ ਹੁਣ ਇੱਕ ਹੋਰ ਨਾਮ ਉੱਭਰ ਕੇ ਸਾਹਮਣੇ ਆਇਆ। ਇਹ ਨਾਮ ਜੁੜਿਆ ਹੋਇਆ ਹੈ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਲ, ਇਹ ਨਾਮ ਜੁੜਿਆ ਹੋਇਆ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਹੁਣ ਇਹ ਕਿਆਸਰਾਈਆਂ ਸ਼ੁਰੂ ਹੋ ਗਈਆਂ, ਜਾਣਕਾਰੀਆਂ ਸ਼ੁਰੂ ਹੋ ਗਈਆਂ ਆਉਣੀਆਂ ਕਿ ਕੀ ਇਹ ਦੋਵੇਂ ਨਾਮ ਯਾਨੀ ਕਿ ਸਰਬਜੀਤ ਸਿੰਘ ਖਾਲਸਾ ਔਰ ਭਾਈ ਅੰਮ੍ਰਿਤਪਾਲ ਸਿੰਘ ਇੱਕ ਦੂਸਰੇ ਤੋਂ ਅਲੱਗਾ ਹੋਣ ਜਾ ਰਹੇ ਨੇ, ਕੀ ਅੰਦਰ ਖਾਤੇ ਕੁਝ ਵੱਖਰਾ ਸ਼ੁਰੂ ਹੋ ਰਿਹਾ, ਕੀ ਅੰਦਰ ਖਾਤੇ ਬਗਾਵਤ ਹੋ ਰਹੀ ਹੈ। ਬਹੁਤ ਕੁਝ ਨਿਕਲ ਕੇ ਸਾਹਮਣੇ ਆ ਰਿਹਾ। ਡੇਰਾ ਬਾਬਾ ਨਾਨਕ ਦੇ ਨਾਲ ਜੁੜੀ ਹੋਈ ਇਹ ਖਬਰ ਦੱਸੀ ਜਾ ਰਹੀ ਹੈ ਔਰ ਡੇਰਾ ਬਾਬਾ ਨਾਨਕ ਤੋਂ ਇੱਕ ਵਿਅਕਤੀ ਚੋਣ ਲੜਨ ਦਾ ਜਿਹੜਾ ਚਾਹਵਾਨ ਦੱਸਿਆ ਜਾ ਰਿਹਾ ਕਿ ਉਸ ਵੇਲੇ ਸੀ, ਹੁਣ ਉਹ ਵਿਅਕਤੀ ਇੱਕ ਵੱਖਰੀ ਪਾਰਟੀ ਨੂੰ ਸਮਰਥਨ ਦੇਣ ਦੀ ਗੱਲ ਕਰ ਰਿਹਾ। ਸੂਤਰਾਂ ਮੁਤਾਬਕ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ। ਦਰਅਸਲ ਇੱਕ ਨਾਮ ਸੁਖਵਿੰਦਰ ਸਿੰਘ ਹੈ ਜੋ ਕਿ ਸਰਬਜੀਤ ਸਿੰਘ ਖਾਲਸਾ ਦੀ ਚੋਣ ਮੁਹਿੰਮ ਦੇ ਵਿੱਚ ਵੱਡਾ ਰੋਲ ਨਿਭਾਉਂਦੇ ਨੇ। ਸਰਬਜੀਤ ਸਿੰਘ ਖਾਲਸਾ ਜਦੋਂ ਲੋਕ ਸਭਾ ਦੀ ਚੋਣ ਲੜਦੇ ਨੇ, ਉਸ ਵੇਲੇ ਉਹਨਾਂ ਦਾ ਚੋਣ ਪ੍ਰਚਾਰ ਜਿਹੜਾ ਉਹ ਵੇਖ ਰਹੇ ਹੁੰਦੇ ਨੇ, ਔਰ ਉਹੀ ਸੁਖਵਿੰਦਰ ਸਿੰਘ ਹੁਣ ਸੂਤਰਾਂ ਮੁਤਾਬਕ ਚੋਣ ਲੜਨਾ ਚਾਹੁੰਦੇ ਸੀ, ਔਰ ਸੂਤਰਾਂ ਮੁਤਾਬਕ ਹੁਣ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਉਹ ਸੁਖਵਿੰਦਰ ਸਿੰਘ ਹੁਣ aam admi party ਦੇ ਵੱਲ ਨੂੰ ਆਪਣਾ ਸਮਰਥਨ ਦੇ ਸਕਦੇ ਨੇ। ਸੁਖਵਿੰਦਰ ਸਿੰਘ ਹੈ ਕੌਣ? ਇੰਦਰਾ ਗਾਂਧੀ ਕਤਲ ਹੁੰਦਾ, ਉਸ ਦੇ ਵਿੱਚ ਦੋ ਬਾਡੀਗਾਰਡ ਇੰਦਰਾ ਗਾਂਧੀ ਦੇ, ਬੇਅੰਤ ਸਿੰਘ, ਸਤਵੰਤ ਸਿੰਘ। ਸੁਖਵਿੰਦਰ ਸਿੰਘ ਸਤਵੰਤ ਸਿੰਘ ਦੇ ਭਤੀਜੇ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਨੇ। ਇਸ ਵਾਸਤੇ ਸਰਬਜੀਤ ਸਿੰਘ ਖਾਲਸਾ ਦੇ ਵੀ ਕਰੀਬੀ ਦੱਸੇ ਜਾ ਸਕਦੇ, ਕਿਉਂਕਿ ਸਰਬਜੀਤ ਸਿੰਘ ਖਾਲਸਾ ਦੇ ਪਿਤਾ ਸ਼ਹੀਦ ਭਾਈ ਬੇਅੰਤ ਸਿੰਘ ਸੀਗੇ ਔਰ ਭਾਈ ਸਤਵੰਤ ਸਿੰਘ ਦੇ ਭਤੀਜੇ ਜਿਹੜੇ ਨੇ ਉਹ ਸੁਖਵਿੰਦਰ ਸਿੰਘ ਨੇ, ਔਰ ਇਸੇ ਲਿਹਾਜ਼ ਦੇ ਨਾਲ ਉਹ ਚੋਣ ਲੜਨਾ ਵੀ ਚਾਹੁੰਦੇ ਸੀਗੇ। ਪਰ ਸੂਤਰਾਂ ਮੁਤਾਬਕ ਹੁਣ ਇਹ ਚਰਚਾ ਚੱਲ ਰਹੀ ਹੈ ਕਿ ਸੁਖਵਿੰਦਰ ਸਿੰਘ ਜਿਹੜੇ ਉਹ aam admi party ਵੱਲ ਭੁਗਤ ਸਕਦੇ ਨੇ, ਭੁਗਤਾ ਸਕਦੇ ਨੇ। ਹੁਣ ਇਹ ਚਰਚਾਵਾਂ ਕਿੰਨੀਆਂ ਕੁ ਸੱਚ ਨੇ ਔਰ ਇਹਨਾਂ ਚਰਚਾਵਾਂ ਦੀ ਹੋਂਦ ਤੋਂ ਬਾਅਦ ਕਿਸ ਤਰ੍ਹਾਂ ਦਾ ਰੂਪ ਪੰਥਕ ਇਕਾਈ ਦੇ ਵਿੱਚ ਵੇਖਿਆ ਜਾ ਸਕਦਾ, ਇਹ ਵੀ ਆਪਣੇ ਆਪ ਵਿੱਚ ਸਵਾਲ ਖੜੇ ਹੋ ਰਹੇ। ਉਹ ਪੰਥਕ ਇਕਾਈ ਜਿਹਨੂੰ ਅਜੇ ਤੱਕ ਨਾਮ ਤਾਂ ਨਹੀਂ ਦਿੱਤਾ ਗਿਆ, ਪਰ ਉਹ ਵਿਚਰ ਰਹੀ ਹੈ। ਉਹ ਪੰਥਕ ਇਕਾਈ ਜਿਹੜੀ ਇਹ ਦਾਅਵਾ ਕਰ ਚੁੱਕੀ ਹੈ ਕਿ ਅਸੀਂ ਜ਼ਿਮਨੀ ਚੋਣਾਂ ਨਹੀਂ ਲੜਨੀਆਂ, ਅਸੀਂ ਸਾਰਾ ਦਾਰੋਮਦਾਰ sgpc ਚੋਣਾਂ ਦੇ ਉੱਤੇ ਛੱਡਿਆ ਹੋਇਆ। ਉਹ ਪੰਥਕ ਇਕਾਈ ਜਿਸ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਔਰ ਭਾਈ ਅੰਮ੍ਰਿਤਪਾਲ ਸਿੰਘ ਹੈਗੇ ਨੇ, ਜਾਂ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਹੈਗਾ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਭਾਈ ਤਰਸੇਮ ਸਿੰਘ ਨੇ ਇੱਥੋਂ ਤੱਕ ਤਾਂ ਗੱਲ ਸਾਫ਼ ਕਲੀਅਰ ਕਰ ਦਿੱਤੀ ਸੀ ਕਿ ਇਦਾਂ ਦਾ ਜੇ ਕੋਈ ਪਲਾਨ ਨਹੀਂ ਹੈਗਾ ਜ਼ਿਮਨੀ ਚੋਣ ਲੜਨ ਦਾ, ਪਰ ਉਸ ਤੋਂ ਬਾਅਦ ਹੁਣ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਔਰ ਜੇ ਸੁਖਵਿੰਦਰ ਸਿੰਘ ਸਰਬਜੀਤ ਸਿੰਘ ਖਾਲਸਾ ਦੇ ਕਰੀਬੀ ਨੇ ਤਾਂ ਕੀ ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਸਪੋਰਟ ਕਰ ਰਹੇ ਹੈ? ਕਿਉਂਕਿ ਸਵਾਲ ਖੜਾ ਹੋ ਰਿਹਾ ਹੈ ਕਿ ਇਸ ਮਾਮਲੇ ਦੇ ਪਿੱਛੇ ਆਖਿਰ ਹੈ ਕੌਣ? ਸਰਬਜੀਤ ਸਿੰਘ ਖਾਲਸਾ ਦੇ ਕਰੀਬੀ ਸੁਖਵਿੰਦਰ ਸਿੰਘ ਜੇ aam admi party ਨੂੰ ਸਮਰਥਨ ਦੇਣਾ ਚਾਹੁੰਦੇ ਨੇ ਤਾਂ ਉਹਨਾਂ ਦੇ ਇਸ ਫੈਸਲੇ ਦੇ ਉੱਤੇ ਪਹਿਰਾ ਕੌਣ ਦੇ ਰਿਹਾ? ਕੀ ਸਰਬਜੀਤ ਸਿੰਘ ਖਾਲਸਾ, ਜੇ ਇਹ ਸੱਚ ਹੈ ਤਾਂ ਕੀ ਸਰਬਜੀਤ ਸਿੰਘ ਖਾਲਸਾ ਭਾਈ ਸੁਖਵਿੰਦਰ ਸਿੰਘ ਦੇ ਪਿੱਛੇ ਹੈਗੇ ਨੇ, ਜਾਂ ਕੀ ਉਹਨਾਂ ਨੂੰ ਸਪੋਰਟ ਕਰ ਰਹੇ ਹੈ, ਜਾਂ ਕੀ ਉਹਨਾਂ ਦੇ ਇਸ ਫੈਸਲੇ ਨੂੰ ਸਪੋਰਟ ਕਰ ਰਹੇ ਹੈ? ਜੇ ਇਹ ਗੱਲ ਸੱਚ ਨਿਕਲਦੀ ਹੈ ਤਾਂ ਸਰਬਜੀਤ ਸਿੰਘ ਖਾਲਸਾ ਦੇ ਬਾਰੇ ਦੇ ਵਿੱਚ ਵੀ ਵੱਖ-ਵੱਖ ਨੈਰੇਟਿਵਸ ਨਿਕਲ ਸਕਦੇ ਨੇ ਔਰ ਆਉਂਦਾ ਸਮਾਂ ਜਿਹੜੀ ਪੰਥਕ ਇਕਾਈ ਹੈ ਉਸ ਦੇ ਵਾਸਤੇ ਥੋੜਾ ਹਾਨੀਕਾਰਕ ਹੋ ਸਕਦਾ। ਪਰ ਸੱਚ ਕੀ ਹੈ ਉਹਦੇ ਆਉਣ ਤੱਕ ਉਡੀਕ ਕਰਨੀ ਚਾਹੀਦੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.